ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਵੱਲੋਂ ਪਿੰਡ ਬਾਜੇ ਦੇ ਬਾਜਾ ਖਾਂ ਬਾਜੇ ਵਾਲੇ ਦੇ ਵਿੱਚ ਆਏ ਆ, ਜਿਹਦੇ ਵਿੱਚ ਸਾਡੇ ਨਾਲ ਬਲਾਕ ਜ਼ਿਲ੍ਹਾ ਮੀਤ ਪ੍ਰਧਾਨ ਸ਼ੁਭ ਸਿੰਘ Shubhkaran Baran, block general secretary Sonu Gill ਤੇ ਬਲਾਕ ਪ੍ਰਧਾਨ ਜੱਗਾ ਸਿੰਘ ਭਲਾਈ। ਤੇ ਅੱਜ ਅਸੀਂ ਬਾਜੇ ਵਾਲੇ ਦੇ ਵਿੱਚ ਮੀਟਿੰਗ ਕੀਤੀ ਆ। ਮੀਟਿੰਗ ਕਰਕੇ ਕਮੇਟੀ ਤਿਆਰ ਕੀਤੀ ਗਈ ਆ। ਕਮੇਟੀ ਦੇ ਵਿੱਚ ਪਿੰਡ ਇਕਾਈ ਪ੍ਰਧਾਨ ਤਰਸੇਮ ਸਿੰਘ ਜੀ ਬਾਜੇਵਾਲਾ, ਸਮੁੱਚੀ ਅਠਾਰਾਂ ਮੈਂਬਰੀ ਕਮੇਟੀ ਤੇ ਨਾਲ ਮੈਂਬਰ ਵੱਡੀ ਗਿਣਤੀ 'ਚ ਹਾਜ਼ਰ ਹੋਏ। ਅੱਜ ਅਸੀਂ ਬਾਜੇਵਾਲ ਦੇ ਵਿੱਚ ਮੀਟਿੰਗ ਕਰਕੇ ਸਰਬਸੰਮਤੀ ਨਾਲ ਪਾਸ ਹੋਇਆ ਵੀ ਜਿਹੜੀ ਸਰਕਾਰ ਜਾਂ ਮਾਨਯੋਗ ਅਦਾਲਤ ਨੇ ਪਰਾਲੀ ਦੇ ਮੁੱਦੇ ਦੇ ਉੱਤੇ ਫੈਸਲਾ ਕੀਤਾ, ਉਹ ਕਿਸਾਨਾਂ ਲਈ ਘਾਤਕ ਆ। ਹੋਣਾ ਤਾਂ ਇਹ ਚਾਹੀਦਾ ਸੀ ਮਾਨਯੋਗ ਅਦਾਲਤ ਨੂੰ ਵੀ ਜਿਹੜਾ ਤੁਸੀਂ ਫੈਸਲਾ ਕੀਤਾ, ਸਰਕਾਰ ਨੂੰ ਇਹ ਕਹਿਣਾ ਚਾਹੀਦਾ ਸੀ ਵੀ ਤੁਸੀਂ ਹਰ ਇੱਕ ਸਟੇਟ ਦੇ ਵਿੱਚ ਤਿੰਨ ਤਿੰਨ ਆਪਣਾ ਮਸ਼ੀਨਰੀਆਂ ਕਰਕੇ ਉੱਥੋਂ ਦਾ ਸਮੁੱਚਾ ਸਾਰਾ ਪਿੰਡਾਂ ਦਾ ਇਕੱਠਾ ਕਰਕੇ ਬਣਾਉਣਾ ਚਾਹੀਦਾ ਸੀ। ਪਰ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ ਵੀ ਜਿਹੜਾ ਕਿਸਾਨ ਅੱਗ ਲਾਊਗਾ ਉਹਨਾਂ ਨੂੰ ਅੱਗੇ ਫੜ ਕੇ ਜੇਲ੍ਹਾਂ 'ਚ ਸਿੱਟੋ। ਮੈਂ ਇੱਕ ਗੱਲ ਕਹਿਣੀ ਚਾਹਣਾ, ਪੰਜਾਬ ਤਿੰਨ ਤੇ ਸਾਢੇ ਤਿੰਨ ਸੌ ਕਿਲੋਮੀਟਰ ਦਿੱਲੀ ਤੋਂ ਦੂਰ ਆ। ਇੱਥੋਂ ਦਾ ਧੂੰਆਂ ਕੀ ਦਿੱਲੀ ਤੇ ਹੀ ਚਲਾ ਜਾਊਗਾ? ਜੇ ਪੱਛੋਂ ਦੀ ਹਵਾ ਚੱਲਦੀ ਹੋਊ ਤੇ ਧੂੰਆਂ ਸਾਰੇ ਦਾ ਸਾਰਾ ਪਾਕਿਸਤਾਨ 'ਚ ਜਾਊਗਾ, ਪਰ ਧੂੰਆਂ ਤਾਂ ਇੱਕ ਕਿਲੋਮੀਟਰ ਤੋਂ ਦੂਰ ਨਹੀਂ ਜਾਂਦਾ। ਪਰ ਨਾਲ ਮੈਂ ਇੱਕ ਗੱਲ ਕਹਿਣੀ ਚਾਹਣਾ, ਹਰਿਆਣਾ ਦਿੱਲੀ ਦੇ ਬਾਰਡਰ ਤੇ ਆ, ਰਾਜਸਥਾਨ ਦਿੱਲੀ ਦੇ ਬਾਰਡਰ ਤੇ ਆ, ਯੂਪੀ ਦਿੱਲੀ ਦੇ ਵਿੱਚ ਆ, ਕੀ ਉਹਨਾਂ ਲਈ ਕਾਨੂੰਨ ਕੋਈ ਨਹੀਂ? ਉਹਨਾਂ ਦਾ ਧੂੰਆਂ ਨਹੀਂ ਆਉਂਦਾ? ਬੜੇ ਦੁੱਖ ਨਾਲ ਕਹਿਣਾ ਪੈਂਦਾ। ਪਰ ਦੂਜੇ ਪਾਸੇ ਸਰਕਾਰ ਨੂੰ ਕੱਲਾ ਕਿਸਾਨ ਹੀ ਦੀਦਾ।
ਕਿਸਾਨ ਦਾ ਸਾਲ ਦੇ ਵਿੱਚ ਸੱਤ ਪਰਸੈਂਟ ਪ੍ਰਦੂਸ਼ਣ, ਸ਼ਮਾਈ ਦਾ ਸਾਢੇ ਤਿੰਨ ਪਰਸੈਂਟ ਪ੍ਰਦੂਸ਼ਣ, ਪਰ ਤਰਾਨਵੇਂ ਪਰਸੈਂਟ ਪ੍ਰਦੂਸ਼ਣ ਸਰਕਾਰ ਕਰ ਰਹੀ ਆ। ਕਿਵੇਂ ਕਰ ਰਹੀ? ਇਹਨਾਂ ਨੂੰ ਭੱਠੇ ਨਹੀਂ ਦੀਂਹਦੇ, ਇਹਨਾਂ ਨੂੰ ਥਰਮਲ ਨਹੀਂ ਦੀਂਹਦੀਆਂ, ਇਹਨਾਂ ਨੂੰ ਫੈਕਟਰੀਆਂ ਨਹੀਂ ਦੀਂਹਦੀਆਂ, ਇਹਨਾਂ ਨੂੰ ਚਮੜੇ ਦੀਆਂ ਫੈਕਟਰੀਆਂ ਨਹੀਂ ਦੀਂਹਦੀਆਂ, ਹੋਜਰੀ ਦੀਆਂ ਫੈਕਟਰੀਆਂ ਨਹੀਂ ਦੀਂਹਦੀਆਂ, ਗੰਦੇ ਨਾਲੇ ਪਾਣੀ ਦੀਆਂ ਫੈਕਟਰੀਆਂ ਨਹੀਂ ਦੀਂਹਦੀਆਂ, ਤੇ ਜਿਵੇਂ ਜੀਰੇ ਦੇ ਵਿੱਚ ਕੈਮੀਕਲ ਧਰਤੀ 'ਚ ਉਹ ਨਹੀਂ ਦੀਂਹਦਾ, ਕੱਲਾ ਕਿਸਾਨ ਹੀ ਦੀਂਹਦਾ। ਇਸ ਕਰਕੇ ਅਸੀਂ ਅੱਜ ਸਰਕਾਰ ਨੂੰ ਚੈਲੰਜ ਕਰਦੇ ਆ, ਜੇ ਸਾਡਾ ਕੋਈ ਵੀ ਕਿਸਾਨ ਅੱਗ ਦੇ ਵਿੱਚ ਫੜਿਆ ਗਿਆ, ਜੇ ਥਾਣਿਆਂ ਨੇ ਫੜੇ ਥਾਣੇ ਘੇਰਾਂਗੇ, ਜੇ ਬਾਹਲਾ ਵੱਡਾ ਕੰਮ ਹੋਇਆ ਅਸੀਂ ਸੜਕਾਂ ਤੇ ਬਵਾਂਗੇ, ਪਰ ਕਿਸਾਨ ਨੂੰ ਨਹੀਂ ਫੜਨ ਦਿਆਂਗੇ। ਇੰਨੀਆਂ ਗੱਲਾਂ ਕਰਦਾ ਖਿਮਾ ਦਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਰਿੰਦਰ ਖੜ ਜੀ ਮਾੜਾ ਜਿਹਾ।